ਜੀ ਕਿ ਆ ਜਾਓ ਤੇ ਅਹ, ਅਹ, ਨਹੀਂ ਅਹ,
ਗੱਲਬਾਤ ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਜਿਲਾ ਕੋਆਰਡੀਨੇਟਰ ਦਵਿੰਦਰ ਕੁਮਾਰ ਹੰਸ ਜੀ। ਹੰਸ ਜੀ, ਜੋ ਬੀਤੇ ਦਿਨੀ ਸ਼ੁਭਕਰਨ ਸਿੰਘ ਘਨੋਰੀ ਬਾਰਡਰ ਦੇ ਜੋ ਗੋਲੀ ਲੱਗਣ ਨਾਲ ਉਸਦੀ ਮੌਤ ਹੋ ਗਈ ਸੀ, ਪੰਜਾਬ ਸਰਕਾਰ ਵੱਲੋਂ ਜੋ ਐਲਾਨ ਕੀਤਾ ਗਿਆ ਇੱਕ ਕਰੋੜ ਦੇਣ ਦਾ ਤੇ ਉਹਦੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਇਹ ਅੱਜ ਦੇ ਇਤਿਹਾਸ 'ਚ ਅ, ਜੋ ਸਿਆਸੀ ਮਾਹਿਰ ਜਾਂ ਸਮਾਜਿਕ ਸੋਸ਼ਲ ਜਾਂ ਬੁੱਧੀਜੀਵੀ ਭਾਰਤ ਦੇ ਜਾਂ ਭਾਰਤ ਤੋਂ ਬਾਹਰ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਪਹਿਲੀ ਪੰਜਾਬ ਸਰਕਾਰ ਹੈ ਇੰਨੇ ਲੰਬੇ ਸਮੇਂ ਤੋਂ ਬਾਅਦ ਜਿਹੜੀ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ ਖੁਦ ਕਿਸਾਨ ਦੇ ਬੇਟੇ ਹੈ, ਗਰੀਬ ਕਿਸਾਨ ਦੇ ਬੇਟੇ ਹੈ, ਤੋ ਉਹ ਕਿਸਾਨਾਂ ਦੇ ਨਾਲ ਡਟ ਕੇ ਖੜੇ ਹੈ ਔਰ ਸ਼ੁਭਕਰਨ ਜੀ ਨੂੰ ਜਿਹੜਾ ਉਹਨਾਂ ਦੀ ਮੌਤ ਦਾ ਅਫਸੋਸ ਬੜਾ ਹੋਇਆ। ਨੌਜਵਾਨ ਇੱਕੀ ਬਾਈ ਸਾਲ ਦਾ ਬੱਚਾ ਹੈ, ਇੱਕੋ ਇੱਕ ਬੱਚਾ ਹੈ, ਘਰ ਪਰਿਵਾਰ ਵੀ ਪਿੱਛੇ ਕੋਈ ਜ਼ਿਆਦਾ ਹੈ ਨਹੀਂ ਸਾਂਭਣ ਵਾਲਾ। ਇਸ ਗੱਲ ਨੂੰ ਸਾਡੇ ਸੀਐਮ ਸਾਹਿਬ ਨੇ ਧਿਆਨ 'ਚ ਰੱਖਦਿਆਂ ਹੋਇਆ ਇੱਕ ਕਰੋੜ ਦਾ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ ਔਰ ਪਰਿਵਾਰ ਦਾ ਪੂਰਾ ਪਾਲਣ ਪੋਸ਼ਣ ਵੀ ਕਰਨਗੇ, ਉਹਨਾਂ ਦੀ ਭੈਣ ਨੂੰ ਨੌਕਰੀ ਵੀ ਦੇਣ ਦੀ ਗੱਲ ਕੀਤੀ ਹੈ। ਔਰ ਇਹਦੇ 'ਚ ਇੱਦਾਂ ਹੈ ਕਿ ਜੋ ਹਰਿਆਣਾ ਸਰਕਾਰ ਹੈ, ਹਰਿਆਣਾ ਗਵਰਮੈਂਟ ਹੈ, ਇਹ ਮੰਗਾਂ ਐਮਐਸਪੀ ਦੀਆਂ, ਜੋ ਵੀ ਕਿਸਾਨਾਂ ਦੀਆਂ ਮੰਗਾਂ, ਉਹ ਤਾਂ ਸੈਂਟਰ ਸਰਕਾਰ ਦੇ ਖਿਲਾਫ ਹੈ, ਆਲ ਇੰਡੀਆ ਗਵਰਨਮੈਂਟ ਦੇ ਖਿਲਾਫ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ ਹੈ। ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਜਿਹੜੇ ਦੂਜੀ ਟਰਨ ਹੰਡਾ ਰਹੇ ਹੈ, ਉਹਨਾਂ ਦੇ ਉਹਨਾਂ ਕੋਲੋਂ ਮੰਗ ਕਰ ਰਿਹਾ। ਤੇ ਹਰਿਆਣਾ ਜਿਹੜੀ ਸਰਕਾਰ ਹੈ ਉਹ ਇੱਕ ਸਟੇਟ ਗਵਰਨਮੈਂਟ ਹੈ, ਤਾਂ ਸਟੇਟ ਗਵਰਨਮੈਂਟ ਨੂੰ ਮਤਲਬ ਕਿ ਇਹਨਾਂ ਨੂੰ ਇਹ ਤਾਂ ਸਾਬਤ ਕਰਤਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ 'ਤੇ ਜਿਹੜਾ ਕਿ ਹਰਿਆਣਾ ਦੇ ਮੁੱਖ ਮੰਤਰੀ ਹੈ ਮਾਨਯੋਗ ਆਪਣੇ ਸਾਡੇ ਕੀ ਨਾ ਉਹ ਖੱਟਕਰ ਸਾਹਿਬ, ਉਹ ਇੱਕ ਰਸਤਾ ਦੇਣਾ ਯਾਰ, ਆਪਾਂ ਇੱਕ ਰਸਤਾ ਦੇਣਾ, ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਹੈ। ਉਹ ਕੋਈ ਦੇਸ਼ ਧਰੋਹੀ ਥੋੜ੍ਹੀ ਹੈ, ਬਾਹਰ ਦੇ ਆਦਮੀ ਥੋੜ੍ਹੀ ਹੈ, ਪੰਜਾਬ ਦੇ ਕਿਸਾਨ ਆ, ਦੇਸ਼ ਦੇ ਕਿਸਾਨ ਆ, ਅੰਨਦਾਤਾ ਯਾਰ। ਆਪਾਂ ਸਾਡੀ ਸਰਕਾਰ ਉਹਨਾਂ ਨੂੰ ਕਹਿੰਦੀ ਠੀਕ ਹੈ ਤੁਸੀਂ ਸਾਡੇ ਕੋਲ ਪੰਜਾਬ ਗੌਰਮੈਂਟ ਨੇ ਜੋ ਦੇਣਾ ਉਹ ਦੇ ਰਹੀ ਹੈ। ਇੱਕ ਖੱਟਰ ਸਰਕਾਰ ਹੈ ਜਿਹਨੇ ਰਸਤਾ ਦੇਣਾ, ਉਹ ਰਸਤਾ ਨਹੀਂ ਦੇ ਰਹੀ। ਜਾਣਾ ਤਾਂ ਬਾਈ ਰੋਡ ਹੈ ਨਾ, ਹਵਾਈ ਜਹਾਜ਼ ਤੋੜ ਕੇ ਚਲੇ ਨਹੀਂ ਜਾਣਾ। ਇਹਨੂੰ ਤਾਂ ਬਿਲਕੁਲ ਕਿਸਾਨਾਂ ਦੇ ਨਾਲ ਖੜਾ ਹੋਣੇ ਚਾਹੀਦਾ ਹਰਿਆਣਾ ਗੌਰਮੈਂਟ ਨੂੰ। ਦੇਖੋ, ਜਦੋਂ ਚੁਣਾਵ ਹੁੰਦਾ ਹੈ, ਚੁਣਾਵ 'ਚ ਲੋਕ ਵੋਟ ਪਾਉਂਦੇ ਆ, ਜਦੋਂ ਵੋਟ ਪਾਉਂਦੀ ਉਹ ਵੋ- ਵੋਟਾਂ ਦੇ ਵੇਲੇ ਹੀ ਰਾਜਨੀਤੀ ਹੁੰਦੀ ਹੈ, ਕਿਹੜੀ ਕਿਹੜੀ ਪਾਰਟੀ ਹੈ, ਕਾਂਗਰਸ ਹੈ, ਅਕਾਲੀ ਹੈ, ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ। ਜਦੋਂ ਸਰਕਾਰ ਬਣ ਗਈ ਉਹ ਤਾਂ ਸਾਰਿਆਂ ਦੀ ਸਾਂਝੀ ਹੋ ਗਈ ਨਾ, ਤਾਂ ਉਹਨਾਂ ਨੂੰ ਇੱਕ ਸਾਂਝੇ ਤੌਰ 'ਤੇ ਦੇਖਣਾ ਚਾਹੀਦਾ ਵੀ ਸੈਂਟਰ ਦੇ ਖਿਲਾਫ ਹੈ ਤਾਂ ਤੁਸੀਂ ਇਹਨਾਂ ਨੂੰ ਜਾਣ ਦਿਓ, ਰੋਡ ਦੇ ਦਿਓ, ਰਸਤਾ ਦੇ ਦਿਓ, ਕਿਆ ਹੈ।
ਤੋ ਇਸ ਕਰਕੇ ਇਹ ਜਿਹੜਾ ਮਾਨ ਸਾਹਿਬ ਚਟਾਨ ਵਾਂਗੂ ਖੜੇ ਆ ਕਿਸਾਨਾਂ ਦੇ ਨਾਲ ਔਰ ਦੇਸ਼ ਦੇ ਵਿੱਚ ਪੂਰੀ ਦੁਨੀਆ ਦੀ ਮਿਸਾਲ ਬਣ ਗਈ ਕਿ ਪੰਜਾਬ ਦੀ ਸਰਕਾਰ ਅੰਨਦਾਤਾ ਦੇ ਨਾਲ, ਖੇਤੀ ਮਜ਼ਦੂਰ ਦੇ ਨਾਲ, ਖੇ- ਕਿਸਾਨ ਦੇ ਨਾਲ। ਇਹ ਭਗਵੰਤ ਮਾਨ ਜੀ ਦੀ ਇੱਕ ਬਹੁਤ ਵੱਡੀ ਦਰਿਆਦਿਲੀ ਹੈ।
ਤੁਸੀਂ ਇਹ ਸਮਝਦੇ ਕਿ ਲੋਕਤੰਤਰ ਦਾ ਘਾਣ ਹੋ ਰਿਹਾ ਇੱਥੇ?
ਬਿਲਕੁਲ ਲੋਕਤੰਤਰ ਦਾ ਘਾਣ ਹੋ ਰਿਹਾ। ਬਲਕਿ ਹੋਰ ਕੀ ਦੇਖੋਗੇ ਤੁਸੀਂ? ਮੈਂ ਸਾਡੇ ਕੋਲ ਕਾਂਗਰਸ ਨੂੰ ਮਿਲਾ ਕੇ ਵੀਹ ਵੋਟਾਂ, ਤਾਂ ਉਹਨਾਂ ਕੋਲ ਮਸੀਂ ਸੋਲਾਂ ਚੌਦਾਂ ਕੋ ਉਹਨਾਂ ਦੇ ਆਪਣੇ ਦੋ ਇੱਧਰੋਂ ਉੱਧਰੋਂ ਕਰਕੇ, ਤੋਂ ਫਿਰ ਉਹਦੇ ਵਿੱਚੋਂ ਆਪਣੇ ਜਿਹੜਾ ਇਲੈਕਸ਼ਨ ਇੰਚਾਰਜ ਉਹਨੂੰ ਗੜਬੜ ਕਰਾ ਕੇ, ਕਿਆ ਪ੍ਰੈਸ਼ਰ ਸੀ ਉਸ ਬੰਦੇ ਤੇ, ਨਾਲੇ ਦੇਖ ਰਿਹਾ ਨਾਲੇ ਵੋਟਾਂ ਕੈਂਸਲ ਕਰ ਰਿਹਾ। ਅੱਜ ਸੁਪਰੀਮ ਕੋਰਟ ਨੇ ਭਾਰਤ ਦੇ ਲੋਕਤੰਤਰ ਦਾ, ਭਾਰਤ ਦੇ ਸੰਵਿਧਾਨ ਦਾ, ਜਿਹੜਾ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ, ਨਹਿਰੂ ਸਾਹਿਬ ਉਹਦੇ ਮੈਂਬਰ ਸੀ, ਪੰਡਿਤ ਰਜਿੰਦਰ ਪ੍ਰਸਾਦ ਜੀ ਜਿਹੜੇ ਦੇਸ਼ ਦੇ ਪਹਿਲੇ ਰਾਸ਼ਟਰਪਤੀ, ਉਹ ਸੰਵਿਧਾਨ ਸਭਾ ਕਮੇਟੀ ਦੇ ਪ੍ਰਧਾਨ ਸੀ, ਸਾਰਿਆਂ ਦਾ ਮਿਲਿਆ ਹੋਇਆ ਸੰਵਿਧਾਨ, ਉਹਦੀ ਰੱਖਿਆ ਅੱਜ ਸੁਪਰੀਮ ਕੋਰਟ ਨੇ ਕੀਤੀ ਹੈ। ਤਾਂ ਦੇਖੋ, ਮੇਅਰ ਵੀ ਜਿਹੜਾ ਹੈ ਸੰਵਿਧਾਨਿਕ ਤਰੀਕੇ ਨਾਲ ਜੁਡੀਸ਼ਰੀ ਤੇ ਲੋਕਾਂ ਦਾ ਵਿਸ਼ਵਾਸ ਕ- ਕਾਇਮ ਹੋਇਆ, ਮੇਅਰ ਵੀ ਬਣ ਗਿਆ। ਅੱਜ ਮੋਦੀ ਸਾਹਿਬ ਬਿਲਕੁਲ ਨੰਗੇ ਹੋ ਚੁੱਕੇ ਹੈ। ਤਾਂ ਇੱਕ ਸਾਡੇ ਜਿਹੜੇ ਅ, ਸਵਾਮੀ ਜੀ ਹੈ, ਸੁਬਰਮਨਿਅਮ ਸਵਾਮੀ ਸਾਹਿਬ, ਜਿਹੜੇ ਕਿ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਸਾਂਸਦ ਹੈ, ਮੈਂ ਉਹਨਾਂ ਦੀ ਸਾਰੀ ਵੀਡੀਓ ਦੇਖ ਰਿਹਾ, ਉਹ ਕਹਿੰਦਾ ਇਹ ਆਉਣਾ ਹੀ ਨਹੀਂ ਚਾਹੀਦਾ। ਭਾਰਤੀ ਜਨਤਾ ਪਾਰਟੀ ਦੇ ਅੰਦਰ ਵੀ ਬਗਾਵਤ ਸ਼ੁਰੂ ਹੋ ਗਈ ਹੈ, ਉਹ ਕਹਿੰਦੇ ਆਣਾ ਹੀ ਨਹੀਂ ਚਾਹੀਦਾ। ਸੰਘ ਦੇ ਕੁਝ ਦੋਸਤ ਆ, ਮੇਰੇ ਮਿੱਤਰ ਆ, ਚਾਹੇ ਸਾਡੀ ਵਿਚਾਰਧਾਰਾ ਨਹੀਂ ਮਿਲਦੀ, ਉਹ ਵੀ ਕਹਿੰਦੇ ਯਾਰ ਇਹ ਬੰਦਾ ਹੀ ਬੜਾ ਖਤਰਨਾਕ ਹੈ, ਅਮਿਤ ਸ਼ਾਹ ਐਂਡ ਮੋਦੀ। ਤੋਂ ਅਡਵਾਨੀ ਜੀ ਕਿੱਥੇ ਗਏ ਯਾਰ? ਮੁਰਲੀ ਮਨੋਹਰ ਜੋਸ਼ੀ ਜੀ ਕਿੱਥੇ ਗਏ? ਅਰੇ ਸੁਲਝਵਾਨ ਲੀਡਰਸ਼ਿਪ ਸੇ ਯਾਰ। ਰਾਜਨਾਥ ਸਿੰਘ ਜੀ, ਯਾਰ क्या ਨੇ, ਨੇਤਾ ਹੈ ਯਾਰ। ਨਿਤਿਨ ਗਡਕਰੀ क्या ਨੇਤਾ ਯਾਰ। ਕਿਸੇ ਨੇ ਵੀ ਲੋਕ ਵੋਟ ਵੋਟ ਪਾ ਦੇਣ। ਅਰੇ ਜਦੋਂ ਸਰਕਾਰ ਬਣ ਗਈ, ਸਾਰਿਆਂ ਦੀ ਸਾਂਝੀ ਹੈ। ਤੋ ਇਸ ਕਰਕੇ ਮੋਦੀ ਸਾਹਿਬ ਬਿਲਕੁਲ ਨੰਗੇ ਹੋ ਚੁੱਕੇ ਹੈ। ਉਹਨਾਂ ਨੇ ਦੇਸ਼ ਦਾ ਸਿਹਤ ਦਾ, ਦੇਸ਼ ਦਾ ਸੱਤਿਆਨਾਸ਼ ਕਰਨ ਦਾ ਠੇਕਾ ਲੈ ਲਿਆ। ਆ ਫੰਡਿੰਗ ਦੇ ਵਿੱਚ ਵੀ ਉਹਨਾਂ ਦਾ ਸਾਹਮਣੇ ਆ ਗਿਆ ਅਰਬਾਂ ਖਰਬਾਂ ਰੁਪਏ ਦਾ ਘੁਟਾਲਾ ਹੈ। ਤੋ ਇਸ ਕਰਕੇ ਅੱਜ ਜਿਹੜਾ ਦੇਸ਼ ਦਾ ਜਨ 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 ਮੋਦੀ ਦੇ ਖਿਲਾਫ ਹੈ। ਔਰ ਮੈਂ ਤਾਂ ਇਹੀ ਕਹੂੰਗਾ ਕਿ ਇਹ ਮੋਦੀ ਸਾਹਿਬ ਹਾਲਾਤ ਅੱਛੇ ਨਹੀਂ ਹੈ, ਚੌਵੀ ਦਾ ਚੁਣਾਵ ਇੰਨਾ ਸੌਖਾ ਨਹੀਂ ਹੈ, ਜੋ ਮਰਜ਼ੀ ਕਰ ਲਿਓ। ਇੱਕ ਤਰਫ ਇੰਡੀਆ, ਇੰਡੀਆ ਦੇ ਵੋਟਰ, ਭਾਰਤੀ ਸੰਵਿਧਾਨ, ਇੱਕ ਤਰਫ ਤੁਸੀਂ। ਜਿੱਤ ਇੰਡੀਆ ਦੇ ਲੋਕਾਂ ਦੀ ਹੋਣੀ ਹੈ, ਲੋਕਤੰਤਰ ਦੀ ਹੋਣੀ ਹੈ। ਉਹਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਚੁੱਕਾ ਹੈ ਚੰਡੀਗੜ੍ਹ ਵਾਲੀ ਇਲੈਕਸ਼ਨ 'ਚ। ਤਾਂ ਹੁਣ ਜਿਹੜਾ ਇਹ ਕਿਸਾਨਾਂ ਨਾਲ ਡਿਕਟੇਟਰਸ਼ਿਪ ਧੱਕਾ ਕਰ ਰਿਹਾ, ਦੇਖੋ ਕਹਿੰਦੇ ਜੋ ਹਿਟਲਰ ਕੀ ਚਾਲ ਚਲੇਗਾ ਉਹ ਹਿਟਲਰ ਕੀ ਮੌਤ ਮਰੇਗਾ। ਇਹ ਨਾ ਹੋਵੇ ਕਦੇ ਬਾਬਾ ਜੀ ਜੈਰਾਮ ਸ੍ਰੀ ਹੋ ਜਾਏ। ਤੋ ਇਹ ਮੇਰਾ ਕਿਸਾਨਾਂ ਦੇ ਨਾਲ ਪੂਰੀ ਹਮਦਰਦੀ ਹੈ। ਸਾਡੀ ਪਾਰਟੀ ਚਟਾਨ ਵਾਂਗ ਖੜੀ ਹੈ, ਦਿੱਲੀ ਵੀ ਖੜੀ ਹੈ। ਇੱਕ ਅਰਵਿੰਦ ਕੇਜਰੀਵਾਲ ਸਾਹਿਬ ਸਰਕਾਰ, ਪੰਜਾਬ ਦੀ ਮਾਨ ਸਰਕਾਰ ਕਿਸਾਨਾਂ ਦੇ ਨਾਲ ਸਹੀ ਜਾਇਜ਼ ਮੰਗਾਂ ਨਾਲ ਖੜੀ ਹੈ।